ਅੰਮ੍ਰਿਤਸਰ ਸਿਵਲ ਹਸਪਤਾਲ, ਜਿੱਥੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਜ਼ਿਲ੍ਹਿਆਂ ਤੋਂ ਲੋਕ ਆਪਣੇ ਇਲਾਜ ਲਈ ਆਉਂਦੇ ਹਨ। Fastway ਨਿਊਜ਼ ਟੀਮ ਨੇ ਸਿਵਲ ਹਸਪਤਾਲ ਦਾ ਦੌਰਾ ਕਰਕੇ ਵੇਖਿਆ ਤਾਂ ਉੱਥੇ ਆਉਣ ਵਾਲੇ ਲੋਕਾਂ ਨੂੰ ਸਭ ਤੋਂ ਵੱਡੀ ਜਿਹੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਹ ਸੀ ਪਾਰਕਿੰਗ ਦੀ ਸਮੱਸਿਆ। ਵੇਖਣ ਵਿੱਚ ਆਇਆ ਕਿ ਹਸਪਤਾਲ ਪਰਿਸਰ ਦੇ ਅੰਦਰ ਸਾਰੇ ਪਾਸੇ ਹੀ ਲੋਕਾਂ ਵੱਲੋਂ ਜਗ੍ਹਾ ਜਗ੍ਹਾ ਤੇ ਆਪਣੇ ਵਾਹਨ ਬੇਤਰਤੀਬੇ ਪਾਰਕ ਕੀਤੇ ਹੋਣ ਕਾਰਨ ਇਹ ਮੁਸ਼ਕਿਲ ਆ ਰਹੀ ਸੀ। ਦੇਖਣ ਵਿੱਚ ਇਹ ਵੀ ਆਇਆ ਕਿ ਹਸਪਤਾਲ ਵਿੱਚ ਕੋਈ ਵੀ ਜਗ੍ਹਾ ਐਸੀ ਨਹੀਂ ਸੀ ਜਿੱਥੇ ਵਾਹਨ ਖੜੇ ਦਿਖਾਈ ਨਾ ਦਿੱਤੇ ਹੋਣ। ਇੱਥੋਂ ਤੱਕ ਕਿ ਲੋਕਾਂ ਵੱਲੋਂ ਆਪਣੇ ਵਾਹਨ ਐਮਰਜੈਂਸੀ ਦੇ ਗੇਟ ਤੱਕ ਬੇਤਰਤੀਬੇ ਖੜੇ ਕੀਤੇ ਗਏ ਸਨ, ਜਿਸ ਕਾਰਨ ਉੱਥੇ ਆਪਣਾ ਇਲਾਜ ਕਰਵਾਉਣ ਆਉਣ ਵਾਲੇ ਮਰੀਜ਼ਾਂ ਅਤੇ ਸਟਾਫ ਮੈਂਬਰਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਸੰਬੰਧੀ ਉੱਥੇ ਆਏ ਲੋਕਾਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਹਸਪਤਾਲ ਵਿੱਚ ਪਾਰਕਿੰਗ ਦੀ ਕੋਈ ਸਹੀ ਵਿਵਸਥਾ ਨਾ ਹੋਣ ਕਾਰਨ ਲੋਕ ਬਹੁਤ ਪਰੇਸ਼ਾਨ ਹੋ ਰਹੇ ਹਨ। ਉਹਨਾਂ ਕਿਹਾ ਕਿ ਹਸਪਤਾਲ ਪ੍ਰਬੰਧਨ ਨੂੰ ਚਾਹੀਦਾ ਹੈ ਕਿ ਇਸ ਹਸਪਤਾਲ ਦੀ ਪਾਰਕਿੰਗ ਠੇਕੇ ਤੇ ਦੇ ਦਿੱਤੀ ਜਾਵੇ ਜਾਂ ਫਿਰ ਆਪਣੇ ਹਸਪਤਾਲ ਦੇ ਕਿਸੇ ਕਰਮਚਾਰੀ ਦੀ ਡਿਊਟੀ ਲਗਾਈ ਜਾਵੇ, ਤਾਂ ਜੋ ਇਹਨਾਂ ਵਾਹਨਾਂ ਨੂੰ ਸਹੀ ਤਰੀਕੇ ਨਾਲ ਪਾਰਕ ਕਰਵਾ ਸਕੇ। ਦੇਖਣ ਵਿੱਚ ਇਹ ਵੀ ਆਇਆ ਕਿ ਹਸਪਤਾਲ ਦੀ ਪੁਰਾਣੀ ਕੈਂਟੀਨ, ਜੋ ਕਿ ਬਹੁਤ ਲੰਮੇ ਸਮੇਂ ਤੋਂ ਬੰਦ ਪਈ ਹੈ। ਇਹਨਾਂ ਮੁਸ਼ਕਿਲਾਂ ਦੇ ਸੰਬੰਧ ਵਿੱਚ ਜਦ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਿੱਥੋਂ ਤੱਕ ਇੱਥੋਂ ਦੀ ਪਾਰਕਿੰਗ ਦਾ ਸਵਾਲ ਹੈ, ਇਹ ਪਾਰਕਿੰਗ ਠੇਕੇ ਤੇ ਦੇਣ ਲਈ ਇਸ ਦੀ ਐਡਵਰਟਾਈਜ਼ਮੈਂਟ ਵੀ ਦੇ ਚੁੱਕੇ ਹਨ ਅਤੇ ਇੱਕ ਵਾਰ ਫੇਰ ਇਸ ਬਾਰੇ ਸਰਕਾਰ ਨੂੰ ਲਿਖਤੀ ਰੂਪ ਵਿੱਚ ਭੇਜਿਆ ਗਿਆ ਹੈ ਅਤੇ ਛੇਤੀ ਹੀ ਇਸ ਦੀ ਨਿਲਾਮੀ ਕਰਵਾ ਕੇ ਇਸ ਨੂੰ ਠੇਕੇ ਤੇ ਦੇ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਹਸਪਤਾਲ ਦੀ ਪੁਰਾਣੀ ਕੈਂਟੀਨ, ਜੋ ਕਿ ਬੰਦ ਹੋ ਚੁੱਕੀ ਹੈ, ਉਸ ਦੀ ਜਗ੍ਹਾ ਤੇ ਹਸਪਤਾਲ ਦੇ ਅੰਦਰ ਇੱਕ ਨਵੀਂ ਕੈਂਟੀਨ ਠੇਕੇ ਤੇ ਦੇ ਦਿੱਤੀ ਗਈ ਹੈ, ਜੋ ਕਿ ਆਪਣੇ ਨਿਯਮਾਂ ਅਨੁਸਾਰ ਵਧੀਆ ਢੰਗ ਨਾਲ ਚੱਲ ਰਹੀ ਹੈ।
ਨਹੀਂ, ਮੁਸ਼ਕਿਲ ਇਹੋ ਹੈ ਜੀ, ਇਹਦਾ ਠੇਕਾ ਨਹੀਂ ਅਜੇ ਹੋਇਆ, ਪਾਰਕਿੰਗ ਦਾ ਠੇਕਾ ਨਹੀਂ ਹੋਇਆ। ਮੁਸ਼ਕਿਲ ਇਹੋ ਹੀ ਹੈ ਵੀ ਗਰੀਬ ਬੰਦੇ ਆਉਂਦੇ ਆ ਇੱਥੇ ਅਤੇ ਫਿਰ ਉਹ ਚੁੱਕੇ ਚੱਕੇ ਜਾਂਦੇ ਆ ਮੋਟਰਸਾਈਕਲ। ਆਹ ਉਹ ਤਾਂ ਇੱਦਾਂ ਲਾਈ ਜਾਂਦੇ ਆ, ਪਰ ਜਿਹੜੇ ਪਾਰਕਿੰਗ ਹੋਏ ਕਿਸੇ ਕੋਲ ਤਾਂ ਉਹ ਫਿਰ ਬੰਦਾ ਸਿੱਧੀਆਂ ਸਿੱਧੀਆਂ ਲਾਉਂਦਾ, ਸੇਵ ਕਰਕੇ ਲਾਉਂਦਾ ਗੱਡੀਆਂ। ਹਾਂਜੀ, ਜਿਹੜਾ ਨਹੀਂ ਆਉਂਦਾ ਆਪਣੀ ਮਰਜ਼ੀ ਨਾਲ ਜਿੱਥੇ ਨਹੀਂ ਉੱਥੇ ਲਾ ਜਾਂਦਾ ਗੱਡੀਆਂ। ਆਹੋ, ਐਂਬੂਲੈਂਸ ਕੀ ਵੀ ਉਹ ਪ੍ਰੋਬਲਮ ਹੁੰਦੀ ਹੈ ਜੇ ਅੰਦਰ ਕੋਈ ਮਰੀਜ਼ ਮਰੂਜ਼ ਲੈ ਕੇ ਆਏ ਤੇ।
ਸਿਵਲ ਹਸਪਤਾਲ ਆਏ ਹਾਂ ਜੀ। ਮੁਸ਼ਕਲ ਇਹੋ ਹੀ ਵੀ ਜਗ੍ਹਾ ਨਹੀਂ ਹੈਗੀ। ਉੱਧਰੋਂ ਦੀ ਘੁੰਮ ਕੇ ਆਏ ਆ, ਸਾਰੀਆਂ ਅੱਗੇ ਰਾਹ ਬੰਦ, ਬਲੋਕ ਮਾਰੀ ਇਹਨਾਂ ਨੇ। ਪਾਰਕਿੰਗ ਦਾ ਕੋਈ ਸਿਸਟਮ ਨਹੀਂ। ਆਹ ਪਾਰਕਿੰਗ ਦਾ ਠੇਕਾ ਦੇਣ, ਤਰਕੀਬ ਨਾਲ ਲੱਗ ਜਾਣ ਗੱਡੀਆਂ।
ਇਲਾਜ ਲਈ ਮੈਂ ਸਿਵਲ ਹਸਪੀਟਲ ਆਇਆ ਹਾਂ। ਬਹੁਤ ਜ਼ਿਆਦਾ ਕੰਮ ਖਰਾਬ ਹੈ। ਇਹਨਾਂ ਨੂੰ ਕੋਈ ਤਰੀਕਾ ਚਾਹੀਦਾ ਜਿਹਦੇ ਨਾਲ ਸਹੀ ਤਰੀਕੇ ਨਾਲ ਗੱਡੀਆਂ ਲਾਉਣ ਜਿੱਥੇ ਕਿਤੇ ਲੱਗਣ। ਇੱਥੇ ਇਸ ਤਰ੍ਹਾਂ ਲੱਗਣਗੇ ਤੇ ਲੋਕਾਂ ਨੂੰ ਆਉਣ ਜਾਣ, ਜਿਹੜੇ ਮਰੀਜ਼ ਨੇ, ਉਹਨਾਂ ਨੂੰ ਕਿੰਨੀ ਦਿੱਕਤ ਹੁੰਦੀ ਹੋਏਗੀ, ਜਿਹੜੇ ਰੇੜ ਰੇੜ ਕੇ ਲਿਆਉਂਦੇ ਪਏ ਨੇ ਵਿਚਾਰੇ। ਇੱਥੇ ਮੈਂ ਐਮਰਜੈਂਸੀ ਦੇ ਬਾਹਰ ਖੜਾ, ਪਰ ਇੱਥੇ ਕੋਈ ਵੀ ਪੈਦਲ ਤੱਕ ਲੰਘਣ ਦਾ ਰਸਤਾ ਨਹੀਂ ਹੈਗਾ। ਲੋਕੀ ਗੱਡੀਆਂ ਇੰਨੀਆਂ ਗੱਲਾਂ ਪਾਰਕਿੰਗ ਲੱਗ ਚੁੱਕੀ ਹੈ ਕਿ ਲੋਕੀ ਆਉਣ ਜਾਣ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ। ਜੇ ਕੋਈ ਸੀਰੀਅਸ ਮਰੀਜ਼ ਹੋਏਗਾ ਤੇ ਦੱਸੋ ਅੰਦਰ ਕਿਵੇਂ ਆਏਗਾ? ਇੰਨੀ ਜ਼ਿਆਦਾ ਪਾਰਕਿੰਗ ਹੈ, ਗੱਡੀ ਕਿਵੇਂ ਅੰਦਰ ਆਏਗੀ? ਉਹਨਾਂ ਦੀ ਕੋਈ ਕਿਤੇ ਕੋਈ ਆਪਣੀ ਗੱਡੀ ਤੇ ਜਾਂਦਾ, ਉਹ ਕਿਸ ਤਰ੍ਹਾਂ ਅੰਦਰ ਆਏਗਾ? ਐਂਬੂਲੈਂਸ ਕਿਸ ਤਰ੍ਹਾਂ ਅੰਦਰ ਆਏਗੀ? ਇਸ ਤਰ੍ਹਾਂ ਬਹੁਤ ਲੋਕੀ ਪਰੇਸ਼ਾਨ ਹੋ ਰਹੇ ਨੇ। ਇਹ ਇੱਥੋਂ ਦਾ ਸਿਸਟਮ ਬਹੁਤ ਜ਼ਿਆਦਾ ਖਰਾਬ ਹੈ।
ਇਹਨੂੰ ਚਾਹੀਦਾ ਸਰਕਾਰ ਨੂੰ ਕਿ ਸਿਸਟਮ ਨੂੰ ਸਹੀ ਕਰਨ।
ਨਹੀਂ, ਪਾਰਕਿੰਗ ਦਾ ਠੇਕਾ ਤਾਂ ਦੇਖੋ ਅਸੀਂ ਦੋ ਤਿੰਨ ਵਾਰੀ ਉਹਦੀ ਦੇ ਚੁੱਕੇ ਹਾਂ, ਐਡ ਦੇ ਚੁੱਕੇ ਹਾਂ। ਜਿੰਨੇ ਸਰਕਾ ਸਰਕਾਰੀ ਰੇਟ ਸੀਗੇ, ਉਸ ਰੇਟ 'ਤੇ ਕੋਈ ਆ ਨਹੀਂ ਸੀ ਰਿਹਾ। ਅਸੀਂ ਹੁਣ ਉੱਪਰ ਫਾਈਲ ਭੇਜੀ ਹੋਈ ਹੈ ਰੇਟ ਰਿਵਾਈਜ਼ ਕਰਨ ਲਈ ਔਰ ਉਹ ਰੇਟ ਰਿਵਾਈਜ਼ ਵੀ ਹੋ ਗਏ ਹੈ, ਉੱਪਰੋਂ ਫਾਈਲ ਕਲੀਅਰ ਹੋ ਗਈ ਹੈ ਅਤੇ ਇਨ ਏ ਵੀਕ, ਇੱਕ ਹਫਤੇ ਦੇ ਅੰਦਰ ਅੰਦਰ ਅਸੀਂ ਨਵੀਂ ਔਕਸ਼ਨ ਕਰਾ ਕੇ ਅਤੇ ਪਾਰਕਿੰਗ ਦਾ ਠੇਕਾ ਕਿਸੇ ਨੂੰ ਅਲੋਟ ਕਰ ਦਾਂਗੇ। ਉੱਥੇ ਦੇਖੋ ਵੈਸੇ ਹੀ ਜਗ੍ਹਾ ਕਾਫੀ ਘੱਟ ਹੈ ਸਿਵਲ ਹੋਸਪਿਟਲ ਦੇ ਵਿੱਚ, ਉਹਦੇ ਬਾਰੇ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਸਿਕਿਉਰਿਟੀ ਗਾਰਡਸ ਜਿਹੜੇ ਸਾਡੇ ਸਿਕਿਉਰਿਟੀ ਪਰਸਨ ਹੈ, ਬਾਹਰ ਡਿਊਟੀ 'ਤੇ ਹੁੰਦੇ ਆ, ਉਹ ਕਾਫੀ ਲੋਕਾਂ ਨੂੰ ਇੰਸਟਰਕਸ਼ਨਸ ਦਿੰਦੇ ਆ ਕਿ ਉਹਨੂੰ ਪਾਰਕਿੰਗ ਸਹੀ ਕੀ ਤਰੀਕੇ ਨਾਲ ਕੀਤੀ ਜਾਏ, ਪਰ ਜਗ੍ਹਾ ਘੱਟ ਹੋਣ ਕਰਕੇ ਉੱਥੇ ਪ੍ਰੋਬਲਮ ਰਹਿੰਦੀ ਹੈ। ਹਾਂਜੀ, ਉਹ ਅਸੀਂ ਐਡ ਦਿੱਤੀ ਸੀ ਠੇਕੇ 'ਤੇ, ਉਹ ਦੁਬਾਰਾ ਉਹਦਾ ਟੈਂਡਰ ਖੁੱਲ੍ਹ ਗਿਆ, ਅਸੀਂ ਇਹ ਅਲੋਟ ਵੀ ਕਰਤੇ। ਲਾਸਟ ਵੀਕ ਤੋਂ ਨਵੀਂ ਕੈਂਟੀਨ ਚੱਲ ਵੀ ਪਈ ਹੈ ਔਰ ਉਹ ਸਹੀ ਤਰ੍ਹਾਂ ਨਾਲ ਕੰਮ ਕਰ ਰਹੇ ਹੈ ਜੀ। ਉਹ ਠੀਕ ਚੱਲ ਰਹੀ ਹੈ। ਉੱਥੇ ਸਾਰਾ ਕੁਝ ਦੇਖਿਆ ਅਸੀਂ, ਉਹਦੀ ਕੁਆਲਿਟੀ ਵੀ ਚੈੱਕ ਕੀਤੀ ਹੈ, ਉਹ ਸਹੀ ਠੀਕ ਦਿੱਤੇ ਜਾ ਰਿਹਾ ਸਾਰਾ।